ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਰਮਾਂ ਸੰਦੜਾ ਖੇਤ ਤੂੰ ਨਾ ਬੀਜੀ, ਤੂੰ ਨਾ ਬੀਜੀ। ਇਹ ਕਰਮਾਂ ਸੰਦੜਾ ਖੇਤ ਤੂੰ ਨਾ ਬੀਜੀ, ਤੂੰ ਨਾ ਬੀਜੀ। ਮਨ ਹਾਲੀ ਕਿਰਸਾਣੀ ਕਰਨੀ, ਮਨ ਹਾਲੀ ਕਿਰਸਾਣੀ ਕਰਨੀ। ਸ਼ਰਮ ਪਾਣੀ ਤਨ ਖੇਤ ਤੂੰ ਨਾ ਬੀਜੀ, ਤੂੰ ਨਾ ਬੀਜੀ। ਇਹ ਕਰਮਾਂ ਸੰਦੜਾ ਖੇਤ ਤੂੰ ਨਾ ਬੀਜੀ, ਤੂੰ ਨਾ ਬੀਜੀ। ਨਾਮ ਬੀਜ ਸੰਤੋਖ ਸੁਹਾਗਾ, ਨਾਮ ਬੀਜ ਸੰਤੋਖ ਸੁਹਾਗਾ। ਰੱਖ ਗਰੀਬੀ ਵੇਸ ਤੂੰ ਨਾ ਬੀਜੀ, ਤੂੰ ਨਾ ਬੀਜੀ। ਇਹ ਕਰਮਾਂ ਸੰਦੜਾ ਖੇਤ ਤੂੰ ਨਾ ਬੀਜੀ, ਤੂੰ ਨਾ ਬੀਜੀ। ਵੱਢੇਂਗਾ ਮਨਵਾ ਮੇਰਿਆ ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਂਗਾ ਵੱਢੇਂਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੜੀ ਦਾ ਬਸੇਰਾ ਇੱਥੇ ਚਾਰ ਦਿਨ ਦਾ, ਕਰਦਾ ਏਂ ਦਾਅਵੇ ਪਤਾ ਨਹੀਂ ਸਵੇਰ ਦਾ। ਚਿੜੀ ਦਾ ਬਸੇਰਾ ਇੱਥੇ ਚਾਰ ਦਿਨ ਦਾ, ਕਰਦਾ ਏਂ ਦਾਅਵੇ ਪਤਾ ਨਹੀਂ ਸਵੇਰ ਦਾ। ਮੁਰਦੇ ਤੋਂ ਕਫਨ ਉਤਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਉੱਤੋਂ ਭਗਤ ਵਿੱਚੋਂ ਕਾਲਾ ਹਿਰਦਾ, ਰਾਮ ਨਾਮ ਭੁੱਲ ਮਾਇਆ ਪਿੱਛੇ ਫਿਰਦਾ। ਉੱਤੋਂ ਭਗਤ ਵਿੱਚੋਂ ਕਾਲਾ ਹਿਰਦਾ, ਰਾਮ ਨਾਮ ਭੁੱਲ ਮਾਇਆ ਪਿੱਛੇ ਫਿਰਦਾ। ਚੀਰ ਗਰੀਬ ਦਾ ਸੀਨਾ ਠਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ।